ਸੌਣ ਦਾ ਤਿਉਹਾਰ ਹੋਵੇ ਔਰ ਰਿਮਝਿਮ ਰਿਮਝਿਮ ਮੀਂਹ ਦੀ ਬੂੰਦਾਂ ਜਦੋਂ ਪੈਂਦੀਆਂ ਤਾਂ ਮੁਟਿਆਰਾਂ ਦਾ ਦਿਲ ਵੀ ਖੁਸ਼ੀਆਂ ਨਾਲ ਝੂਮ ਉੱਠਦਾ ਹੈ। ਤੀਆਂ ਦਾ ਤਿਉਹਾਰ ਤੀਆਂ ਦਾ ਤਿਉਹਾਰ ਸਾਉਣ ਦੇ ਮਹੀਨੇ 'ਚ ਮਨਾਇਆ ਜਾਂਦਾ ਹੈ। ਸਮਾਣਾ ਸ਼ਹਿਰ ਦੇ ਵਿੱਚ ਮੁਟਿਆਰਾਂ ਵੱਲੋਂ, ਖਾਸ ਤੌਰ ਜਿਹੜੀ ਨਈ ਵਿਆਹੀ ਲੜਕੀਆਂ ਹੈ, ਉਹਨਾਂ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਤੀਆਂ ਦੇ ਤਿਉਹਾਰ ਦੇ ਉੱਤੇ ਉਹਨਾਂ ਵੱਲੋਂ ਇੱਕ ਦੂਸਰੇ ਨੂੰ ਵਧਾਈਆਂ ਦਿੱਤੀਆਂ ਗਈਆਂ, ਬੋਲੀਆਂ ਪਾਈਆਂ, ਗਿੱਧਾ ਪਾਇਆ ਗਿਆ ਅਤੇ ਖੀਰ ਪੂੜੇ ਬਣਾਏ ਗਏ। ਇਹ ਤਿਉਹਾਰ ਆਪਸੀ ਭਾਈਚਾਰੇ ਨੂੰ ਮਜ਼ਬੂਤ ਕਰਨ ਦਾ ਸੁਨੇਹਾ ਵੀ ਦਿੰਦਾ ਹੈ।
ਚੱਲੀਏ ਸਖੀਏ ਮੇਲੇ ਨੂੰ ਚੱਲੀਏ, ਚੱਲ ਸਖੀਏ ਮੇਲੇ ਨੂੰ ਚੱਲੀਏ, ਕਰਕੇ ਹਾਰ ਸ਼ਿੰਗਾਰ, ਸ਼ਿੰਗਾਰ।
ਕਰਕੇ ਹਾਰ ਸ਼ਿੰਗਾਰ।
ਸਾਰੀਆਂ ਮੁਟਿਆਰਾਂ ਮਿਲ ਮਨਾਵਣ ਤੀਜ ਦਾ ਤਿਉਹਾਰ, ਤੀਜ ਦਾ ਤਿਉਹਾਰ, ਤੀਜ ਦਾ ਤਿਉਹਾਰ। Happy Teej to all.
ये पार्वती माता ने इस महीने में तपस्या की थी और उनको वरदान मिला था कि शिव जी की प्राप्ति हुई थी। ये बेसिकली शिव जी का वरदान माता पार्वती को मिला था, इसी वजह से तीज का त्यौहार मनाया जाता है। माता पार्वती की जय।
ਸਮਾਣਾ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਸੋਵਣ ਇੰਦਰ ਦੇਵਤਾ ਵੀ ਖੁਸ਼ ਹੋਏ ਹੈ, ਬਰਸਾਤ ਵੀ ਹੋ ਗਈ ਰਾਤ ਤੇ ਮੌਸਮ ਵੀ ਸੁਹਾਵਣਾ ਹੋ ਗਿਆ। ਔਰ ਤੀਆਂ ਦਾ ਤਿਉਹਾਰ ਕਿਸ ਤਰ੍ਹਾਂ ਮਨਾਇਆ ਜਾ ਰਿਹਾ, ਗੱਲਬਾਤ ਹੋਰਾਂ ਨਾਲ ਵੀ ਕਰਦੇ ਹਾਂ।
ਗਿੱਧਾ, ਭੰਗੜਾ।
ਗਿੱਧਾ ਕਰਕੇ ਸਾਰੀ ਸਹੇਲੀਆਂ ਇਕੱਠੀਆਂ ਹੋ ਕੇ
ਸਾਰੇ ਗੈਟ ਟੂਗੇਦਰ ਕਰਦੇ ਆ, ਮਹਿੰਦੀ ਲਗਾਉਂਦੇ ਆ, ਇਕੱਠੀਆਂ ਹੋ ਕੇ ਗਿੱਧਾ ਪਾਉਂਦੀਆਂ ਨੇ ਇਕੱਠੀਆਂ ਹੋ ਕੇ। ਔਰ ਸਾਰੇ ਮੌਕਾ ਮਿਲ ਜਾਂਦਾ ਉਹਨਾਂ ਨੂੰ ਇਕੱਠੀਆਂ ਹੋਣ ਦਾ, ਆਪਾਂ ਇੰਜੋਏ ਕਰਦੀਆਂ ਨੇ ਘਰੋਂ ਨਿਕਲ ਕੇ ਬਾਹਰ।
ਸੋ ਇਸ ਤਿਉਹਾਰ ਨੂੰ ਕਿਉਂ ਮਨਾਇਆ ਜਾ, ਕਿਸ ਤਰ੍ਹਾਂ ਮਨਾ ਰਹੇ ਹੋ ਤੁਸੀਂ?
ਅਸੀਂ ਬਹੁਤ ਇੰਜੋਏ ਕਰ ਰਹੇ ਹਾਂ ਇੱਥੇ ਤੇ ਕਿ ਨਵੇਂ ਨਵੇਂ ਸਾਰੀ ਲੈ ਕੇ ਇੱਥੇ ਫੁਲਕਾਰੀਆਂ ਲੈ ਕੇ ਪੰਜਾਬੀ ਕਲਚਰ ਦਿਖਾਇਆ ਜਾ ਰਿਹਾ ਉਰੇ। ਵਧੀਆ ਲੱਗ ਰਿਹਾ ਇੱਥੇ ਬਹੁਤ।
वर्मा जी, ना।
ਦੇਖੋ ਜੀ, ਤੀਜ ਦਾ ਤਿਉਹਾਰ ਇੱਕ ਖੁਸ਼ੀਆਂ ਨੂੰ ਲੈ ਕੇ ਆਂਦਾ ਹੈ ਤੇ ਆਪਾਂ ਤੀਜ ਦਾ ਤਿਉਹਾਰ ਜਦੋਂ ਮਨਾਉਂਦੇ ਹਾਂ, ਨਵੀਆਂ ਚੂੜੀਆਂ ਪਾਉਂਦੇ ਹਾਂ, ਸਾਰੀ ਸੁਹਾਗਣਾ ਨੂੰ ਚਾਅ ਚੜ੍ਹ ਜਾਂਦਾ ਇਸ ਦਿਨ ਤੇ ਨ- ਮਹਿੰਦੀ ਲਗਾਈ ਹੈ, ਨਵੇਂ ਸੂਟ, ਨਵੀਂ ਚੂੜੀਆਂ, ਬਹੁਤ ਸਪੈਸ਼ਲ ਫੀਲ ਕਰਦੇ ਹਾਂ ਅਸੀਂ ਇਸ ਦਿਨ। ਹਾਂਜੀ, ਸੌਣ ਦਾ ਮਹੀਨਾ, ਇਸ ਦਿਨ ਆਪਾਂ ਖੀਰ ਪੂੜੇ ਖਾਂਦੇ ਹਾਂ, ਬਣਾਉਂਦੇ ਹਾਂ, ਘੇਵਰ ਆਪਣਾ ਬਹੁਤ ਸਪੈਸ਼ਲ ਹੁੰਦਾ ਹੈ ਸਾ- ਸੌਣ ਦੇ ਮਹੀਨੇ ਵਿੱਚ।
ਘੇਵਰ। ਤੇ ਸਪੈਸ਼ਲੀ ਉਸ ਦਿਨ
ਹੁਣ ਹੁਣ ਪਹਿਲਾਂ ਕਦੇ
ਮੋਰਨੀ ਵਾਂਗੂ ਨਚਾਇਆ ਜਾਂਦਾ ਹੈ, ਮੋਰਨੀ ਵਾਂਗੂ ਨੱਚਿਆ ਜਾਂਦਾ ਤੇ ਮੀਂਹ ਪਾਇਆ ਜਾਂਦਾ ਹੈਗਾ।
ਕਿਵੇਂ ਨੱਚੀ ਜਾਂਦੇ?
ਮੋਰਨੀ ਵਾਂਗੂ।
ਫਿਰ ਤੁਸੀਂ ਮੋਰਨੀ ਵਾਂਗੂ ਨੱਚੇ ਹੋ?
ਹਾਂਜੀ ਹਾਂਜੀ।
ਹਾਂਜੀ ਜੀ, ਇਹ ਤਾਂ ਸਾਰੀ ਮੋਰਨੀਆਂ ਬਣ
ਮੋਰਨੀ ਬਣ ਰਹੀਆਂ ਨੇ ਸਾਰੀਆਂ ਜੀ ਉਸ ਟਾਈਮ।
ਚਲੋ ਕੋਈ ਸੁਣਾਓ ਫਿਰ, ਕੋਈ ਇੱਕ ਟੱਪਾ ਸੁਣਾ ਦਿਓ ਪੰਜਾਬੀ।
ਚੱਲ ਵੀ ਨੱਚ।
ਆ ਪੰਜਾਬੀ ਬੋਲੀ।
ਪੰਜਾਬੀ ਬੋਲੀ।
ਹਾਂ, ਪੰਜਾਬੀ ਬੋਲੀ ਕੋਈ।
ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਨੱਚਾਂ, ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਨੱਚਾਂ, ਨੀ ਮੈਂ ਨੱਚ ਨੱਚ ਪੱਟਦੀਆਂ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟਦੀਆਂ ਵੇੜਾ ਕੁੜੀਓ।
ਤੀਆਂ ਦੇ ਤਿਉਹਾਰ ਤੇ ਦੱਸੋ ਖਾਸ।
ਤੀਆਂ ਦੇ ਤਿਉਹਾਰ 'ਤੇ ਸਾਰੀਆਂ ਕੁੜੀਆਂ ਅ, ਤੇ ਭਾਬੀਆਂ ਤਿਆਰ ਹੋ ਕੇ ਆਉਂਦੀਆਂ ਨੇ, ਗਿੱਧਾ ਪਾਉਂਦੀਆਂ ਨੇ, ਨੱਚਦੀਆਂ ਨੇ, ਮਹਿੰਦੀਆਂ ਲਾਉਂਦੀਆਂ ਨੇ ਤੇ ਸਭ ਇਕੱਠੀਆਂ ਹੋ ਕੇ ਇੰਨਾ ਇੰਜੋਏ ਕਰਦੀਆਂ ਨੇ। ਤੇ ਉਹਨਾਂ ਦਾ ਇੱਕ ਇਹ ਹੁੰਦਾ ਵੀ ਉਹ ਇੰਨੇ ਘਰ ਕ- ਕੰਮ ਦੇ ਘਰ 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 ਦੇ ਕੰਮਾਂ ਵਿੱਚ ਇੰਨੀਆਂ ਬਿਜ਼ੀ ਹੋ ਜਾਂਦੀਆਂ ਨੇ ਤੇ ਉਹ ਆਪਣੇ ਆਪ 'ਤੇ ਧਿਆਨ ਦੇਣਾ ਬੰਦ ਕਰ ਦਿੰਦੀਆਂ ਨੇ ਤੇ ਮੈਨੂੰ ਲੱਗਦਾ ਹੈ ਕਿ ਤੀਆਂ ਦਾ ਤਿਉਹਾਰ ਉਹਨਾਂ ਲਈ ਬਹੁਤ ਹੀ ਵਧੀਆ ਹੋਏਗਾ।
ਠੀਕ ਹੈ।
तीज का त्यौहार अ, खुशियों का त्यौहार है, ठीक है। इसमें सुहागने हरी हरी चूड़ियाँ डालती हैं, सबके घर पे खीर पूड़े बनते हैं, ठीक है। शंकर भगवान का बहुत बड़ा महत्व है, पूजा करती हैं सुहागने, बहुत माता पार्वती से आशीर्वाद लेती हैं।
ਤੀਆਂ ਦੇ ਤਿਉਹਾਰ ਤੇ ਸੁਹਾਗਣਾ ਵੱਲੋਂ ਆਪਣੇ ਪੇਕੇ ਘਰ ਆ ਕੇ, ਜਿਹੜੇ ਨਏ ਵਿਆਹੀ ਹੁੰਦੀਆਂ ਕੁੜੀਆਂ ਆਪਣੇ ਪੇਕੇ ਘਰ ਆਉਂਦੀਆਂ ਔਰ ਉਸਕੇ ਬਾਅਦ ਆ ਕੇ ਆਪਣੀ ਭਰਜਾਈਆਂ ਨਾਲ ਗਿੱਧਾ ਪਾਇਆ ਜਾਂਦਾ, ਪਿੰਗਾਂ ਪਾਈਆਂ ਜਾਂਦੀਆਂ ਔਰ ਖੀਰ ਪੂੜੇ ਬਣਾਏ ਜਾਂਦੇ। ਇਸ ਤਿਉਹਾਰ ਦੀ ਰੌਣਕਾਂ ਹੀ ਵੱਖਰੀਆਂ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.